ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੇ ਪਵਿੱਤਰ ਮੌਕੇ ਤੇ ਸਮੂਹ ਸੰਗਤ ਨੂੰ ਲੱਖ-ਲੱਖ ਵਧਾਈਆਂ। ਗੁਰੂ ਜੀ ਨੇ ਸਮਾਜ ਨੂੰ ਸਮਾਨਤਾ, ਭਾਈਚਾਰੇ ਅਤੇ ਸੱਚਾਈ ਦਾ ਪਵਿੱਤਰ ਸੰਦੇਸ਼ ਦਿੱਤਾ। ਉਹਨਾਂ ਦੀ ਬਾਣੀ ਅੱਜ ਵੀ ਮਨੁੱਖਤਾ ਨੂੰ ਪ੍ਰੇਰਿਤ ਕਰਦੀ ਹੈ ਅਤੇ ਸਾਨੂੰ ਏਕਤਾ, ਪ੍ਰੇਮ ਅਤੇ ਸੇਵਾ ਦੇ ਰਾਹ ਤੇ ਤੁਰਨ ਲਈ ਪ੍ਰੇਰਨਾ ਦਿੰਦੀ ਹੈ। ਇਸ ਪਵਿੱਤਰ ਪ੍ਰਕਾਸ਼ ਪੁਰਬ ਨੂੰ ਸਮਰਪਿਤ ਵੱਖ-ਵੱਖ ਧਾਰਮਿਕ ਪ੍ਰੋਗਰਾਮਾਂ ਦਾ ਆਯੋਜਨ ਕੀਤਾ ਗਿਆ ਹੈ, ਜਿਨ੍ਹਾਂ ਵਿੱਚ ਸੰਗਤ ਦੀ ਵੱਡੀ ਹਿੱਸੇਦਾਰੀ ਰਹੀ। ਬੰਗਾ ਦੇ ਨਾਲ ਲੱਗਦੇ ਪਿੰਡ ਪੱਦੀ ਮੱਟ ਵਾਲੀ ਵਿੱਚ ਵੀ ਇਸ ਸ਼ੁਭ ਦਿਹਾੜੇ ਨੂੰ ਬੜੇ ਚਾਵਾਂ ਅਤੇ ਉਤਸ਼ਾਹ ਨਾਲ ਮਨਾਇਆ ਗਿਆ। ਹਰ ਰੋਜ਼ ਅਤੁੱਟ ਲੰਗਰ ਦੀ ਸੇਵਾ ਚੱਲਦੀ ਰਹੀ, ਜਿਸ ਵਿੱਚ ਸੰਗਤ ਨੇ ਪ੍ਰੇਮ ਨਾਲ ਭਾਗ ਲਿਆ।
ਹਾਂਜੀ, ਸਭ ਤੋਂ ਪਹਿਲਾਂ ਜੀ ਮੈਂ ਜੈ ਗੁਰਦੇਵ, ਧੰਨ ਗੁਰਦੇਵ। ਮੈਂ ਸਰਪੰਚ ਨਛੱਤਰ ਕੌਰ, ਪੱਦੀ ਮੱਟ ਵਾਲੀ। ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਦੀਆਂ ਸਾਰੀ ਸੰਗਤ ਨੂੰ ਮੈਂ ਲੱਖ ਲੱਖ ਮੁਬਾਰਕਾਂ ਦੇ ਰਹੀ ਹਾਂ। ਪਰਮਾਤਮਾ ਸਾਡੀ ਪੱਦੀ ਮੱਟ ਵਾਲੀ ਨੂੰ ਐਦਾਂ ਹੀ ਖੁਸ਼ੀਆਂ ਖੇੜੇ ਦੇਵੇ। ਸਭ ਤੋਂ ਵਧੀਆ ਜਿੱਦਾਂ ਕਹਿੰਦੇ, ਮੈਂ ਜੈ ਗੁਰਦੇਵ, ਧੰਨ ਗੁਰਦੇਵ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲ ਟੀਵੀ ਦੇ ਦੁਆਰਾ ਅੱਜ ਗੁਰੂ ਰਵਿਦਾਸ ਮਹਾਰਾਜ ਜੀ ਦੇ ਜੋ ਆਗਮਨ ਗੁਰਪੁਰਬ ਦੀਆਂ ਖੁਸ਼ੀਆਂ ਦੇ ਵਿੱਚ ਇਹ ਨਗਰ ਕੀਰਤਨ ਸਜਾਇਆ ਗਿਆ ਹੈ ਨਗਰ ਪੱਦੀ ਮੱਠ ਵਾਲੀ ਦੇ ਵਿੱਚ। ਤੁਹਾਡੀ ਟੀਮ ਬਿਲ ਟੀਵੀ ਦੀ ਸਾਡੇ ਕੋਲ ਪਹੁੰਚੀ ਹੈ ਜੀ। ਜੀ ਆਇਆਂ ਨੂੰ, ਧੰਨਵਾਦ ਜੀ। ਸੋ ਗੁਰੂ ਰਵਿਦਾਸ ਮਹਾਰਾਜ ਦੇ ਬਾਰੇ ਦੇ ਵਿੱਚ ਬਹੁਤ ਕੁਝ ਸਾਡਾ ਇਤਿਹਾਸ ਕਹਿੰਦਾ, ਜਿਨ੍ਹਾਂ ਨੇ ਸਮੇਂ ਦੇ ਨਾਲ ਕਾਸ਼ੀ ਬਨਾਰਸ ਦੀ ਧਰਤੀ ਤੇ ਪ੍ਰਗਟ ਹੋ ਕੇ ਜੋ ਸਮੇਂ ਦੇ ਨਾਲ ਊਚ ਨੀਚ ਛੂਆਛਾਤ ਦਾ ਭੇਦਭਾਵ ਸੀਗਾ, ਉਹਨੂੰ ਦੂਰ ਕੀਤਾ। ਲੋਕਾਂ ਨੂੰ ਸਭ ਤੋਂ ਵੱਡੀ ਗੱਲ ਕਿਰਤ ਦਾ ਸਿਧਾਂਤ ਦਿੱਤਾ। ਅੱਜ ਦਾ ਜਿਹੜਾ ਸਾਡਾ ਸਮਾਜ ਹੈ, ਵੱਡੀ ਗੱਲ ਹੈ ਕਿ ਜਿਹੜਾ ਵੀ ਜਿਸ ਸੰਬੰਧਿਤ ਕਿੱਤੇ ਨਾਲ ਜੁੜਿਆ ਹੋਇਆ, ਉਹਨੂੰ ਲੱਗਦਾ ਕਿ ਮੇਰਾ ਕਿੱਤਾ ਸ਼ਾਇਦ ਛੋਟਾ ਹੈ, ਪਰ ਗੁਰੂ ਰਵਿਦਾਸ ਮਹਾਰਾਜ ਜੀ ਨੇ ਆਪਣੇ ਸਮੇਂ ਦੇ ਨਾਲ ਪਿਤਾ ਪੁਰਖੀ ਕਿੱਤਾ ਜਿਹੜਾ ਅਪਣਾਇਆ ਸੀ, ਜੋੜੇ ਗੰਢਣ ਦਾ, ਸਿਉਣ ਦਾ, ਸਾਰਾ ਕੁਝ। ਸੋ ਅੱਜ ਦੇ ਸਮਾਜ ਨੂੰ ਵੀ ਸਭ ਤੋਂ ਵੱਡੀ ਗੱਲ ਹੈ, ਕਿਉਂਕਿ ਬਾਣੀ ਨੇ ਫੈਸਲਾ ਦਿੱਤਾ ਕਿ ਕਿਰਤ ਵਿਰਤ ਕਰ ਧਰਮ ਦੀ, ਹੱਥੋਂ ਦੇ ਕੇ ਭਲਾ ਮਨਾਵੇ। ਜਿੱਥੇ ਗੁਰੂ ਰਵਿਦਾਸ ਮਹਾਰਾਜ ਨੇ ਧਰਮ ਦੀ ਕਿਰਤ ਕੀਤੀ, ਉਹ ਧਰਮ ਦੀ ਕਿਰਤ ਦੇ ਵਿੱਚੋਂ ਹੀ ਲੋੜਵੰਦਾਂ ਨੂੰ ਜਿਹੜਾ ਹੈਗਾ ਉਹਨਾਂ ਨੇ ਪ੍ਰਸ਼ਾਦਾ ਵੀ ਛਕਾਇਆ, ਉਹਨਾਂ ਦੀ ਮਦਦ ਵੀ ਕੀਤੀ। ਸੋ ਸਭ ਤੋਂ ਵੱਡੀ ਗੱਲ ਕਿ ਉਹਨਾਂ ਨੇ ਸਮੇਂ ਦੇ ਨਾਲ ਮੌਕੇ ਦੀ ਜਿਹੜੀ ਵੱਡੀ ਵਿਰੋਧਤਾ ਸੀ, ਜੋ ਊਚ ਨੀਚ ਛੂਆਛਾਤ ਸੁੱਚ ਭਿੱਟ ਦਾ ਜੋ ਵੱਡਾ ਖਲਾਰਾ ਪਿਆ ਹੋਇਆ ਸੀ ਉਸ ਸਮੇਂ ਦੇ ਵਿੱਚ, ਤੇ ਉਸ ਸਮਾਜ ਦੇ ਵਿੱਚ ਉੱਭਰ ਕੇ ਉਹ ਧਰਮ ਦੇ ਸੰਸਕਾਰ ਵੀ ਕੀਤੇ ਅਤੇ ਸੱਚ ਦਾ ਸਮਾਜ ਨੂੰ ਹੋਕਾ ਵੀ ਦਿੱਤਾ। ਸੋ ਮੈਂ ਸਮੁੱਚੀ ਸੰਗਤ ਨੂੰ ਜੋ ਦੇਸ਼ਾਂ ਅੰਦਰ ਵਿਦੇਸ਼ਾਂ ਅੰਦਰ ਵਸਦੀ ਹੈ, ਗੁਰੂ ਰਵਿਦਾਸ ਮਹਾਰਾਜ ਜੀ ਦੇ ਆਗਮਨ ਗੁਰਪੁਰਬ ਦੀ ਲੱਖ ਲੱਖ ਵਧਾਈ ਦਿੰਦਾ।
ਸਰ, ਮੇਰਾ ਇੱਕ ਕੁਐਸਚਨ ਹੋਰ ਹੈ, ਜਿੱਦਾਂ ਕਿ ਤੁਸੀਂ ਕਿਹਾ ਵੀ ਛੂਆਛੂਤ, ਅੱਜ ਦੇ ਸਮੇਂ 'ਚ ਵੀ ਕਿਤੇ ਨਾ ਕਿਤੇ ਇਹ ਜਿਹੜੀ ਚੀਜ਼ ਆ ਉਹ ਪੂਰੀ ਤਰ੍ਹਾਂ ਖਤਮ ਨਹੀਂ ਹੋਈ ਆ। ਅੱਜ ਦੇ ਸਮੇਂ 'ਚ ਵੀ ਜਿਹੜੇ ਲੋਕ ਆ ਉਹ ਕਿਤੇ ਨਾ ਕਿਤੇ ਭੇਦਭਾਵ ਰੱਖਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਜੀ ਬਿਲਕੁਲ, ਬਹੁਤ ਸੋਹਣਾ ਤੁਹਾਡਾ ਸਵਾਲ ਹੈ ਜੀ ਕਿ ਜਿਹੜਾ ਇੰਨਾ ਸਮਾਂ ਪਹਿਲਾਂ ਮੈਂ ਜ਼ਿਕਰ ਕਰ ਰਿਹਾ ਸੀ ਡਾਕਟਰ ਸਰ ਮੁਹੰਮਦ ਇਕਬਾਲ ਦਾ ਕਿ "ਬਾਰਿਸ਼ ਰਹਿਮਤ तो हुई मगर ज़मीं ही काबिल ना थी, ਜਿੱਥੇ ਸਾਡੇ ਗੁਰੂਆਂ ਨੇ, ਪੀਰਾਂ ਨੇ, ਪੈਗੰਬਰਾਂ ਨੇ, ਰਹਿਬਰਾਂ ਨੇ ਸਮੇਂ ਦੇ ਨਾਲ ਊਚ ਨੀਚ, ਛੂਆ ਛਾਤ, ਸੁੱਚ ਭਿੱਟ ਨੂੰ ਦੂਰ ਕੀਤਾ। ਇੰਨੇ ਲੰਬੇ ਵਰ੍ਹੇ 13ਵੀਂ 14ਵੀਂ ਸਦੀ ਤੋਂ ਲੈ ਕੇ ਅੱਗੇ 17ਵੀਂ 18ਵੀਂ ਸਦੀ ਤੱਕ ਇਸ ਚੀਜ਼ ਦਾ ਵਿਰੋਧ ਕੀਤਾ ਗਿਆ, ਸਾਰੇ ਸਮਾਜ ਨੂੰ ਇੱਕ ਕੀਤਾ ਗਿਆ, ਮਨੁੱਖ ਸਾਰੇ ਬਰਾਬਰ ਨੇ। ਦਸਵੇਂ ਪਾਤਸ਼ਾਹ ਨੇ ਅੰਮ੍ਰਿਤ ਦੀ ਪੌਲ ਦੇ ਕੇ, ਖੰਡੇ ਬਾਟੇ ਦੀ ਪੌਲ ਛਕਾ ਕੇ ਊਚ ਨੀਚ, ਛੂਆ ਛਾਤ ਜਿਹੜੀ ਸੁੱਚ ਭੇਟਾ ਉਹਨੂੰ ਦੂਰ ਕੀਤਾ। ਪਰ ਫਿਰ ਵੀ ਅੱਜ ਆਪਾਂ ਵੇਖਦੇ ਹਾਂ ਕਿ ਇੱਕ ਪੰਜਾਬ ਤੋਂ ਇਲਾਵਾ ਜੇ ਆਪਾਂ ਹਿੰਦੁਸਤਾਨ ਦੀਆਂ ਦੂਜੀਆਂ ਸਟੇਟਾਂ ਦੇ ਵਿੱਚ ਚਲੇ ਜਾਈਏ, ਅੱਜ ਵੀ ਹਾਂ ਇਹ ਬਿਲਕੁਲ ਸੱਚ ਹੈ ਕਿ ਜਿਹੜੀ ਇਨਸਾਨ ਦੀ ਬਰਾਬਰਤਾ ਸੀਗੀ, ਜਿਹੜੀ ਊਚ ਨੀਚ, ਛੂਆ ਛਾਤ, ਸੁੱਚ ਭੇਟ ਸੀਗੀ, ਉਹਨੂੰ ਜਿੱਥੇ ਸਾਡੇ ਭਗਤ ਸਾਹਿਬਾਨਾਂ ਨੇ, ਗੁਰੂ ਸਾਹਿਬਾਨਾਂ ਨੇ, ਸਮੇਂ ਦੇ ਕ੍ਰਾਂਤੀਕਾਰੀ ਯੋਧਿਆਂ ਨੇ ਦੂਰ ਕੀਤਾ, ਉਹ ਅੱਜ ਵੀ ਬਿਲਕੁਲ ਫਿਰ ਕਿਤੇ ਨਾ ਕਿਤੇ ਸਾਡੀਆਂ ਹਿੰਦੁਸਤਾਨ ਦੀਆਂ ਸਟੇਟਾਂ ਦੇ ਵਿੱਚ ਜਿਹੜੇ ਸਵਰਨ ਜਾਤੀ ਲੋਕ ਨੇ, ਜਿਹੜੇ ਅਮੀਰ ਲੋਕ ਨੇ, ਉਹ ਅੱਜ ਫਿਰ ਉਸ ਚੀਜ਼ ਨੂੰ ਜਿਹੜਾ ਪ੍ਰਫੁੱਲਤ ਕਰਕੇ ਅੱਜ ਵੀ ਲੋਕਾਂ ਦੇ ਵਿੱਚ ਇਹ ਵੰਡੀਆਂ ਪਾ ਰਹੇ ਆ।
ਬਹੁਤ ਬਹੁਤ ਧੰਨਵਾਦ ਸਰ, ਤੁਸੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ, ਬਹੁਤ ਬਹੁਤ ਧੰਨਵਾਦ ਤੁਹਾਡਾ।
ਮੈਂ ਵੀ ਬਿਲ ਟੀਵੀ ਦਾ ਸਾਡੇ ਸਮੁੱਚੇ ਢਾਡੀ ਜਥੇ ਵੱਲੋਂ ਢਾਡੀ ਜਰਨੈਲ ਸਿੰਘ ਸਾਧੜਾ, ਸਰੰਗੀ ਵਾਦਕ ਤੇਜਵੀਰ ਸਿੰਘ ਹੀਰ, ਢਾਡੀ ਮੇਜਰ ਸਿੰਘ ਹੀਰਾ ਤੇ ਹਰਦੀਪ ਸਿੰਘ ਸਾਧੜੇ ਦਾ ਢਾਡੀ ਜਥਾ ਬਿਲ ਟੀਵੀ ਨੂੰ ਆਪਣੇ ਵੱਲੋਂ ਸ਼ੁਭ ਕਾਮਨਾਵਾਂ ਦਿੰਦਾ ਹੈ ਤੇ ਗੁਰੂ ਰਵਿਦਾਸ ਮਹਾਰਾਜ ਦੀਆਂ ਸਮੁੱਚੀ ਸੰਗਤ ਨੂੰ ਫਿਰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
21 ਤੋਂ 25 ਜਨਵਰੀ ਤੱਕ ਗੁਰੂ ਜੀ ਦੀ ਬਾਣੀ ਦਾ ਜਾਪ ਕਰਦੀਆਂ ਪ੍ਰਭਾਤ ਫੇਰੀਆਂ ਹੋਈਆਂ। 29 ਜਨਵਰੀ ਦੀ ਸ਼ਾਮ ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਇਆ। 30 ਜਨਵਰੀ ਨੂੰ ਸ਼ਾਨਦਾਰ ਨਗਰ ਕੀਰਤਨ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸੰਗਤ ਨੇ ਵੱਡੇ ਉਤਸ਼ਾਹ ਨਾਲ ਭਾਗ ਲਿਆ। 30 ਅਤੇ 31 ਜਨਵਰੀ ਦੀ ਸ਼ਾਮ ਨੂੰ ਕੀਰਤਨ ਦੀਵਾਨ ਵਿੱਚ ਪ੍ਰਸਿੱਧ ਰਾਗੀ ਜਥੇ ਭਾਈ ਸਤਵੰਤ ਸਿੰਘ ਊਨੇ ਵਾਲੇ, ਭਾਈ ਹਰਦੀਪ ਸਿੰਘ ਸਾਧਰਾ ਅਤੇ ਭਾਈ ਗੁਰਪ੍ਰੀਤ ਸਿੰਘ ਪੱਦੀ ਮੱਟ ਵਾਲੇ ਗੁਰੂ ਬਾਣੀ ਦਾ ਸ਼ਬਦ ਕੀਰਤਨ ਕਰਨਗੇ। 31 ਜਨਵਰੀ ਸਵੇਰੇ 10 ਵਜੇ ਨਿਸ਼ਾਨ ਸਾਹਿਬ ਦੀ ਰਸਮ ਅਦਾ ਕੀਤੀ ਗਈ। 1 ਫਰਵਰੀ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ ਵਿਸ਼ਾਲ ਕੀਰਤਨ ਦੀਵਾਨ ਹੋਵੇਗਾ। ਬਾਲ ਕਲਾਕਾਰ ਵੀ ਆਪਣੀ ਭਗਤੀਮਈ ਪ੍ਰਸਤੁਤੀ ਨਾਲ ਹਾਜ਼ਰ ਹੋਣਗੇ। ਇਹ ਸਮੂਹ ਪ੍ਰੋਗਰਾਮ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਪ੍ਰਬੰਧਕ ਕਮੇਟੀ, ਸਮੂਹ ਨਗਰ ਨਿਵਾਸੀ ਅਤੇ NRI ਵੀਰਾਂ ਵੱਲੋਂ ਪਿੰਡ ਪੱਦੀ ਮੱਟ ਵਾਲੀ SBS ਨਗਰ ਵਿੱਚ ਆਯੋਜਿਤ ਕੀਤੇ ਗਏ। ਗੁਰੂ ਰਵਿਦਾਸ ਜੀ ਦੀ ਬਾਣੀ ਸਾਨੂੰ ਸਿਖਾਉਂਦੀ ਹੈ ਕਿ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਭਗਤੀ ਹੈ। ਉਹਨਾਂ ਦੇ ਆਦਰਸ਼ਾਂ ਨੂੰ ਅਪਣਾਉਣਾ ਹੀ ਸੱਚੀ ਸ਼ਰਧਾਂਜਲੀ ਹੈ। ਇਸ ਪ੍ਰਕਾਸ਼ ਪੁਰਬ ਦੇ ਮੌਕੇ ਤੇ ਆਓ ਅਸੀਂ ਸਭ ਮਿਲ ਕੇ ਗੁਰੂ ਜੀ ਦੇ ਉਪਦੇਸ਼ਾਂ ਨੂੰ ਆਪਣੇ ਜੀਵਨ ਵਿੱਚ ਲਾਗੂ ਕਰੀਏ ਅਤੇ ਸਮਾਜ ਵਿੱਚ ਪ੍ਰੇਮ, ਭਾਈਚਾਰੇ ਅਤੇ ਸਮਾਨਤਾ ਦਾ ਪ੍ਰਚਾਰ ਕਰੀਏ।
ਜੀ ਜਨਮਾਂ ਦਾ ਪਾਪ ਲੱਖ ਦੇ।
ਹੈਗੇ ਆ ਬੰਦੇ ਭਰਾਵਾ।
ਹਾਂ ਜੀ ਆ।
ਵਾਹਿਗੁਰੂ।
ਪਿਆਰਿਆਂ ਦੀ ਲਾਜ ਰੱਖਦੇ ਰਵਿਦਾਸ ਦਾਤਾਰ, ਪਿਆਰਿਆਂ ਦੀ ਲਾਜ ਰੱਖਦੇ ਮੇਰੇ ਧੰਨ ਰਵਿਦਾਸ ਦਾਤਾਰ, ਪਿਆਰਿਆਂ ਦੀ ਲਾਜ ਰੱਖਦੇ ਮੇਰੇ ਧੰਨ ਰਵਿਦਾਸ ਦਾਤਾਰ। ਸਤਿਗੁਰ ਮੇਰੇ ਪ੍ਰੀਤਮ ਪਿਆਰੇ, ਸਾਰੇ ਜੱਗ ਦੇ ਸਿਰਜਣਹਾਰੇ, ਮੇਰੇ ਪ੍ਰੀਤਮ ਪਿਆਰੇ, ਸਾਰੇ ਜੱਗ ਦੇ ਸਿਰਜਣਹਾਰੇ। ਬਣ ਕੇ ਅਰਜ਼ਾਂ ਕਰਦੇ, ਨਜ਼ਰ ਕਰੋ ਦਾਤਾਰ, ਪਿਆਰਿਆਂ ਦੀ ਲਾਜ ਰੱਖਦੇ ਮੇਰੇ ਧੰਨ ਰਵਿਦਾਸ ਦਾਤਾਰ, ਪਿਆਰਿਆਂ ਦੀ ਲਾਜ ਰੱਖਦੇ ਮੇਰੇ ਧੰਨ ਰਵਿਦਾਸ ਦਾਤਾਰ। ਇੱਥੇ ਜੋ ਵੀ ਆਏ ਸਵਾਲੀ, ਮਾਲਕ ਕੋਈ ਨਾ ਮੁੜਿਆ ਖਾਲੀ। ਇੱਥੇ ਹੋਵਣ ਕਲਾ ਚੜਦੀਆਂ, ਕਲਾ ਚੜਦੀਆਂ। ਇੱਥੇ ਹੋਵਣ ਕਲਾ ਚੜਦੀਆਂ, ਲੱਖਾਂ ਰੂਹਾਂ ਆਣ ਖੜਦੀਆਂ। ਇੱਥੇ ਹੋਵਣ ਕਲਾ ਚੜਦੀਆਂ, ਲੱਖਾਂ ਰੂਹਾਂ ਆਣ ਖੜਦੀਆਂ। ਇੱਥੇ ਹੋਵਣ ਕਲਾ ਚੜਦੀਆਂ, ਲੱਖਾਂ ਰੂਹਾਂ ਆਣ ਖੜਦੀਆਂ। ਇੱਥੇ ਹੋਵਣ ਕਲਾ ਚੜਦੀਆਂ, ਲੱਖਾਂ ਰੂਹਾਂ ਆਣ ਖੜਦੀਆਂ।
ਰਾਜੇ ਰਾਣੇ ਦਰ ਤੇ ਖੜ ਕੇ, ਰਾਜੇ ਰਾਣੇ ਦਰ ਤੇ ਖੜ ਕੇ ਕਰਦੇ ਰਹਿਣ ਦੀਦਾਰ।
ਪਿਆਰਿਆਂ ਦੀ ਲਾਜ ਰੱਖਦੇ, ਮੇਰੇ ਧੰਨ ਰਵਿਦਾਸ ਦਾਤਾਰ। ਪਿਆਰਿਆਂ ਦੀ ਲਾਜ ਰੱਖਦੇ, ਧੰਨ ਰਵਿਦਾਸ ਦਾਤਾਰ।
ਲੜ ਸਰੰਗੀ ਗੂੰਜੇ ਦਰ ਤੇ, ਲੜ ਸਰੰਗੀ ਗੂੰਜੇ ਦਰ ਤੇ, ਰੰਗੀ ਵਿੱਚ ਪਿਆਰ।
ਪਿਆਰਿਆਂ ਦੀ ਲਾਜ ਰੱਖਦੇ, ਮੇਰੇ ਧੰਨ ਰਵਿਦਾਸ ਦਾਤਾਰ। ਪਿਆਰਿਆਂ ਦੀ ਲਾਜ ਰੱਖਦੇ, ਧੰਨ ਰਵਿਦਾਸ ਦਾਤਾਰ। ਪਿਆਰਿਆਂ ਦੀ ਲਾਜ ਰੱਖਦੇ, ਮੇਰੇ ਧੰਨ ਰਵਿਦਾਸ ਦਾਤਾਰ।
ਆਪ ਜੀ ਦੀ ਸੇਵਾ ਦੇ ਵਿੱਚ ਮੈਂ ਦੋ ਕਵਿਤਾ ਕਹਿ ਕੇ ਖਿਮਾ ਦਾ ਜਾਚਕ ਹੋ ਜਾਣਾ ਹੈ। ਉਪਰੰਤ ਗੁਰੂ ਕੇ ਲੰਗਰ ਚੱਲਣਗੇ ਆਖਰੀ ਪੜਾਅ ਦੇ ਉੱਤੇ, ਫਿਰ ਆਪਾਂ ਟਾਈਮ ਲਵਾਂਗੇ ਤੇ ਗੁਰੂ ਰਵਿਦਾਸ ਮਹਾਰਾਜ ਜੀ ਦੀ ਉਸਤਤ ਵਡਿਆਈ ਦੇ ਸ਼ਬਦ ਜਿਹੜੇ ਨੇ, ਫਿਰ ਆਪਾਂ ਸੰਗਤਾਂ ਦੇ ਨਾਲ ਸਾਂਝ ਕਰਾਂਗੇ। ਆਓ ਸਾਹਿਬਾਂ ਦੇ ਚਰਨਾਂ ਦੇ ਵਿੱਚ ਜੁੜ ਬੈਠੇ ਹਾਂ, ਜਿੱਥੇ ਗੁਰੂ ਰਵਿਦਾਸ ਮਹਾਰਾਜ ਜੀ ਦੀ ਉਸਤਤ ਵਡਿਆਈ ਇਤਿਹਾਸ ਦੇ ਪੰਨੇ ਆਪ ਜੀ ਦੇ ਨਾਲ ਸਾਂਝੇ ਕਰਦੇ ਹਾਂ। ਆਰੰਭਤਾ ਹੁੰਦੀ ਹੈ ਜਿਸ ਕੁੱਲੀ ਤੋਂ, ਉਹਦਾ ਜ਼ਿਕਰ ਪਿਛਲੇ ਪੜਾਅ ਦੇ ਉੱਤੇ ਆਪ ਜੀ ਦੇ ਨਾਲ ਸਾਂਝਾ ਕੀਤਾ ਕਿ ਕੁੱਲੀ ਪਾ ਕੇ ਕਿਰਤ ਆਰੰਭ ਕੀਤੀ ਤੇ ਉਹ ਕਿਰਤ ਦੇ ਨਾਲ ਨਾਲ ਸ਼ਬਦ ਬਾਣੀ ਦਾ ਉਪਦੇਸ਼, ਲੋੜਵੰਦਾਂ ਦੀ ਮਦਦ, ਭੁੱਖੇ ਲਈ ਪ੍ਰਸ਼ਾਦਾ ਤੇ ਗਿਆਨ ਦਾ ਕੇਂਦਰ ਬਣ ਗਈ ਉਹ ਕੁੱਲੀ। ਹੁਣ ਜਦੋਂ ਕੋਈ ਅਸਥਾਨ ਕੁਝ ਖਾਸ ਬਣ ਜਾਏ, ਉਹ ਸਾਰਿਆਂ ਲਈ ਵਿਸ਼ੇਸ਼ ਤੇ ਖਿੱਚ ਦਾ ਕੇਂਦਰ ਬਣ ਜਾਂਦਾ ਹੈ। ਫਿਰ ਆਟੋਮੈਟਿਕਲੀ ਉਹਦਾ ਪ੍ਰਚਾਰ ਹੋ ਜਾਂਦਾ ਹੈ। ਬਸ ਇਸੇ ਤਰੀਕੇ ਦੇ ਨਾਲ ਗੁਰੂ ਰਵਿਦਾਸ ਮਹਾਰਾਜ ਜੀ ਦੀ ਉਸ ਕੁੱਲੀ ਦਾ ਜ਼ਿਕਰ ਫਿਰ ਰਾਜੇ ਮਹਾਰਾਜਿਆਂ ਦੇ ਦਰਬਾਰਾਂ ਤੱਕ ਹੋਇਆ।
ਤੇਜੀ ਕੌਮ ਖਾਲਸੇ ਦੀ ਉਹਨਾਂ ਸਾਜਦੀ ਨਿਆਰੀ।
ਪਹਿਲਾਂ ਪੰਜ ਸਿਰ ਲੈ ਕੇ ਬਖਸ਼ੀ ਹੈ ਸਰਦਾਰੀ।
ਤੇਜੀ ਕੌਮ ਖਾਲਸੇ ਦੀ ਉਹਨਾਂ ਸਾਜਦੀ ਨਿਆਰੀ।
ਪਹਿਲਾਂ ਪੰਜ ਸਿਰ ਲੈ ਕੇ ਬਖਸ਼ੀ ਹੈ ਸਰਦਾਰੀ।
ਸਿੰਘ ਦਾਸ ਨੂੰ ਸਜਾਇਆ, ਸਿੰਘ ਦਾਸ ਨੂੰ ਸਜਾਇਆ, ਹੱਥ ਜੋੜ ਕੇ ਖਲੋਇਆ।
ਐਸਾ ਪੁੱਤਰਾਂ ਦਾ ਦਾਨੀ ਨਾ ਕੋਈ ਦੁਨੀਆ ਤੇ ਹੋਇਆ। ਐਸਾ ਪੁੱਤਰਾਂ ਦਾ ਦਾਨੀ ਨਾ ਕੋਈ ਦੁਨੀਆ ਤੇ ਹੋਇਆ। ਯੋਧੇ ਨੇ ਹੱਥ ਚਲਾਉਂਦੇ ਉਹਨਾਂ ਦੇ ਲਾਲ ਛੋਟੇ।
ਰਾਮਕੌਰ ਚ ਸ਼ਹੀਦ ਹੋਏ ਜਿਗਰੀ ਦੇ ਟੋਟੇ।
ਯੋਧੇ ਨੇ ਹੱਥ ਚਲਾਉਂਦੇ ਉਹਨਾਂ ਦੇ ਨਾਲ ਖੋ ਕੇ।
ਇਹ ਖੁੱਲੇ ਲੱਗਾ ਜਿਵੇਂ ਆਸਮਾਨ ਰੋਇਆ।
ਐਸਾ ਪੁੱਤਰਾਂ ਦਾ ਦਾਨੀ ਨਾ ਕੋਈ ਦੁਨੀਆ ਤੇ ਹੋਇਆ। ਐਸਾ ਪੁੱਤਰਾਂ ਦਾ ਦਾਨੀ ਨਾ ਕੋਈ ਦੁਨੀਆ ਤੇ ਹੋਇਆ।
ਜਾਮਾ ਕੋਲ ਵਿੱਚੋਂ ਚੱਲੇ ਮਾਛੀ ਬਾੜੇ ਵਿੱਚ ਆ ਕੇ।
ਓ ਬੇਫਿਕਰ ਹੋ ਕੇ ਸੋ ਗਏ ਟਿੰਡ ਦਾ ਸਰਾਣਾ ਲਾ ਕੇ।
ਕੋਲ ਵਿੱਚੋਂ ਚੱਲੇ ਮਾਛੀ ਬਾੜੇ ਵਿੱਚ ਆ ਕੇ।
ਬੇਫਿਕਰ ਹੋ ਕੇ ਸੋ ਗਏ ਟਿੰਡ ਦਾ ਸਰਾਣਾ ਲਾ ਕੇ। ਬੇਫਿਕਰ ਹੋ ਕੇ ਸੋ ਗਏ ਟਿੰਡ ਦਾ ਸਰਾਣਾ ਲਾ ਕੇ।
ਲੀਰੋ ਲੀਰ ਹੋਇਆ ਜਾਮਾ, ਲੀਰੋ ਲੀਰ ਹੋਇਆ ਜਾਮਾ, ਖੂਨ ਚਰਨਾਂ ਦਾ ਚੋਇਆ।
ਐਸਾ ਪੁੱਤਰਾਂ ਦਾ ਦਾਨੀ ਨਾ ਕੋਈ ਦੁਨੀਆ ਤੇ ਹੋਇਆ। ਐਸਾ ਪੁੱਤਰਾਂ ਦਾ ਦਾਨੀ ਉਹ ਨਾ ਕੋਈ ਦੁਨੀਆ ਤੇ ਹੋਇਆ।
ਫੇਰ ਕਰ ਲਈ ਤਿਆਰੀ,
ਉਹ ਲੱਖਣੀ ਪੁਰਾ ਗੁਰੀ ਕੀਤੀ ਸੀ ਪਾਰਾਂ ਸਵਾਰੀ।
ਉੱਠ ਤੇ ਦੁਖੀ ਫੇਰ ਕਰ ਲਈ ਤਿਆਰੀ।
ਲਖਣੀ ਪੁਰਾ ਗੁਰਾ ਕੀਤੀ ਸੀ ਪਾਰਾਂ ਸਵਾਰੀ।
ਐਸਾ ਚਿਰ ਦਾ ਜਲਾਲ, ਐਸਾ ਚਿਰ ਦਾ ਜਲਾਲ ਜਿਵੇਂ ਕੁਝ ਵੀ ਨਾ ਹੋਇਆ।
ਐਸਾ ਪੁੱਤਰਾਂ ਦਾ ਦਾਨੀ ਨਾ ਕੋਈ ਦੁਨੀਆ ਤੇ ਹੋਇਆ। ਐਸਾ ਪੁੱਤਰਾਂ ਦਾ ਦਾਨੀ ਨਾ ਕੋਈ ਦੁਨੀਆ ਤੇ ਹੋਇਆ। ਐਸਾ ਪੁੱਤਰਾਂ ਦਾ ਦਾਨੀ ਨਾ ਕੋਈ ਦੁਨੀਆ ਤੇ ਹੋਇਆ। ਸ਼ੰਖ ਨਾ ਵਜਾਈ, ਮਾਤਾ ਕਹਿੰਦੀ ਵੇ ਤੂੰ ਸ਼ੰਖ ਨਾ ਵਜਾਈ। ਮਾਤਾ ਕਹਿੰਦੀ ਵੇ ਤੂੰ ਸ਼ੰਖ ਨਾ ਵਜਾਈ, ਮਾਤਾ ਕਹਿੰਦੀ ਵੇ ਤੂੰ ਸ਼ੰਖ ਨਾ ਵਜਾਈ।
ਉਹ ਘਰੇ ਬਹਿ ਕੇ ਨਾਮ ਜਪਣਾ ਚੰਨ ਵੇ, ਚੰਨ ਵੇ, ਉਹ ਮਾਪਿਆਂ ਦੇ ਸਾਲੇ ਫਿਰਦਾ ਤੂੰ ਤੇਰਾ ਮਨ ਵੇ। ਮੈਨੂੰ ਡਰ ਨਾ ਕਿਸੇ ਦਾ ਕੋਈ। ਉਹ ਮੈਨੂੰ ਡਰ ਨਾ ਕਿਸੇ ਦਾ ਕੋਈ, ਮੈਨੂੰ ਡਰ ਨਾ ਕਿਸੇ ਦਾ ਕੋਈ, ਨਾਮ ਦਾ ਢੰਡੋਰਾ ਫੇਰਨਾ ਮਾਤ ਜੀ, ਓ ਮਾਤ ਜੀ, ਓ ਇਹਦੇ ਵਿੱਚ ਧਾਰੀਆਂ ਵਾਲੀ ਉਹ ਕਿਹੜੀ ਬਾਤ ਜੀ। ਤੂੰ ਤੇ ਲਾਲ ਹੈ ਇੱਕੋ ਇੱਕ ਮੇਰਾ, ਤੂੰ ਤੇ ਲਾਲ ਹੈ ਇੱਕੋ ਇੱਕ ਮੇਰਾ। ਤੂੰ ਤੇ ਲਾਲ ਹੈ ਇੱਕੋ ਇੱਕ ਮੇਰਾ, ਤੂੰ ਤੇ ਲਾਲ ਹੈ ਇੱਕੋ ਇੱਕ ਮੇਰਾ। ਨਾਲ ਮੇਰੀ ਦੁਨੀਆ ਵਸਦੀ ਵਸਦੀ, ਉਹ ਪੰਡਿਤ ਚੰਡਾਲ ਦੇ ਮੈਂ ਤੈਨੂੰ ਦੱਸਦੀ। ਮੇਰਾ ਅਸਲ ਭਰੋਸਾ ਸੱਚੇ ਰੱਬ ਤੇ, ਮੇਰਾ ਅਸਲੀ ਭਰੋਸਾ ਸੱਚੇ ਰੱਬ ਤੇ, ਨਾਈ ਮੰਨਦਾ ਮਾਈ ਮਾਈ, ਉਹ ਬਾਤ ਮਾਰਾ ਡਰ ਮੋੜਨਾ ਉਹ ਮੈਨੂੰ ਕਾਈ।
ਐਵੇਂ ਲਾਲ ਵੇ ਤੂੰ ਮੈਨੂੰ ਤੜਫਾਣਾ, ਐਵੇਂ ਲਾਲ ਵੇ ਤੂੰ ਮੈਨੂੰ ਤੜਪਾਣਾ, ਰਾਨੋਂ ਹੋਈਆਂ ਮੇਰੀਆਂ ਪੂਰੀਆਂ ਪੂਰੀਆਂ, ਤੱਕੀਆਂ ਤੇਰੇ ਮੁਖ ਤੇ ਓਏ ਨੂਰੀਆਂ। ਉਹ ਵੀ ਦੁਖੀਆਂ ਗਰੀਬਾਂ ਦਾ ਹੈ ਜੀਣਾ, ਕੀ ਦੁਖੀਆਂ ਗਰੀਬਾਂ ਦਾ ਹੈ ਜੀਣਾ, ਕਰਾਂਗਾ ਜੱਗ ਬਦਲੇ ਜੱਗ ਤੇ, ਜੱਗ ਤੇ। ਉਹ ਕਰਾਂਗਾ ਉਸਾਰੀ ਦੇਸ਼ ਦੀ ਬਲਦੀ ਅੱਗ ਤੇ, ਕਰਾਂਗਾ ਉਸਾਰੀ ਦੇਸ਼ ਦੀ ਬਲਦੀ ਅੱਗ ਤੇ, ਉਹ ਕਰਾਂਗਾ ਉਸਾਰੀ ਦੇਸ਼ ਦੀ ਉਹ ਬਲਦੀ ਅੱਗ ਤੇ।
ਇਤਨੀ ਕੁ ਸੇਵਾ ਬੇਨਤੀ ਪ੍ਰਵਾਨ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਮਿੱਥਿਆ ਹੋਇਆ ਸਮਾਂ ਮੰਜ਼ਿਲ ਤੱਕ ਪਹੁੰਚ ਚੁੱਕਾ ਹੈ। ਅਗਲੇ ਪੜਾਅ ਤੇ ਜਿਵੇਂ ਪ੍ਰਬੰਧਕਾਂ ਦਾ, ਸਟੇਜ ਸੈਕਟਰੀ ਸਾਹਿਬ ਦਾ ਫਿਰ ਹੁਕਮ ਹੋਇਆ, ਤੁਹਾਡੀ ਸੇਵਾ ਦੇ ਵਿੱਚ ਇਤਿਹਾਸ ਦੇ ਪੰਨਿਆਂ ਦੀ ਸਾਂਝ ਕਰਾਂਗੇ ਜੀ। ਧੰਨਵਾਦ। ਸਮੁੱਚੇ ਤੌਰ ਤੇ ਸਮੁੱਚੀਆਂ ਬੀਬੀਆਂ, ਭੈਣਾਂ, ਬੱਚੇ, ਵੀਰ, ਬਜ਼ੁਰਗ, ਸਭ ਦਾ ਤਹਿ ਦਿਲੋਂ ਧੰਨਵਾਦ।